ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਮੰਮੀ, ਅੱਜ ਕੀ ਖਾਓਗੇ ਤੁਸੀਂ?
ਅੱਜ ਪੁੱਤ ਮੈਂ ਦਲੀਆ ਖਾਊਂਗੀ, ਦਲੀਆ ਬਣਾ ਦੇ।
ਠੀਕ ਹੈ, ਦਲੀਆ ਬਣਾਉਂਦੇ ਆ। ਹਾਂਜੀ, ਆਪਾਂ ਇੱਥੇ ਲੈ ਰਹੇ ਹਾਂ ਇੱਕ ਕਟੋਰੀ ਦਲੀਏ ਦੀ। ਸਭ ਤੋਂ ਪਹਿਲਾਂ ਆਪਾਂ ਇੱਕ ਬਰਤਨ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚਮਚ ਘਿਓ ਦੇ। ਇੱਕ ਚਮਚ ਔਰ ਦੋ ਚਮਚ, ਆਪਾਂ ਦੋ ਚਮਚ ਲੈ ਲਏ ਘਿਓ ਦੇ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਆਪਣੇ ਦਲੀਏ ਨੂੰ ਪਕਾ ਲਾਂਗੇ। ਘਿਓ ਦੇ ਵਿੱਚ ਆਪਾਂ ਇਹ ਦਲੀਆ ਪਾਤਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਥੋੜ੍ਹੇ ਟਾਈਮ ਤੱਕ ਹਿਲਾਈ ਜਾਣਾ, ਪੰਜ ਤੋਂ ਸੱਤ ਮਿੰਟ। ਮੈਂ ਤਾਂ ਸ਼ੂਗਰ ਫ੍ਰੀ ਦਲੀਆ ਬਣਾ ਰਹੀ ਹਾਂ। ਜੇ ਤੁਸੀਂ ਮਿੱਠਾ ਦਲੀਆ ਬਣਾਉਣਾ ਤਾਂ ਉਹ 'ਚ ਮਿੱਠਾ ਐਡ ਕਰ ਸਕਦੇ ਹੋ, ਮੈਂ ਇਹ 'ਚ ਮਿੱਠਾ ਐਡ ਨਹੀਂ ਕਰੂੰਗੀ। ਇਹਦੀ ਜਿਹੜੀ ਖੁਸ਼ਬੂ ਹੈ ਉਹ ਆਉਣ ਲੱਗ ਗਈ ਹੈ ਦਲੀਏ ਦੀ। ਦਲੀਆ ਡਾਈਟ ਦੇ ਵਿੱਚ ਵੀ ਆਉਂਦਾ ਹੈ, ਡਾਈਟੀਸ਼ੀਅਨ ਵੀ ਰਿਕਮੈਂਡ ਕਰਦੇ ਨੇ ਕਿ ਤੁਸੀਂ ਦਲੀਆ ਖਾ ਸਕਦੇ ਹੋ। ਔਰ ਕਈ ਨਮਕੀਨ ਵਾਲਾ ਦਲੀਆ ਵੀ ਖਾਣਾ ਪਸੰਦ ਕਰਦੇ ਨੇ, ਤੜਕਾ ਵਗੈਰਾ ਲਾ ਕੇ, ਬਟ ਮੈਂ ਸ਼ੂਗਰ ਫ੍ਰੀ ਬਣਾ ਰਹੀ ਹਾਂ। ਹੁਣ ਮੈਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰੂੰਗੀ ਤਾਂ ਕਿ ਮਿੱਠੇ ਨਾ ਲੱਗੇ ਇਹ। ਮੈਂ ਇਹਦੇ 'ਚ ਇੱਕ ਜਿਹੜਾ ਵੱਡਾ ਗਲਾਸ ਹੈ ਦੇਖ ਰਹੇ ਹੋ, ਇਹ ਮੈਂ ਦੁੱਧ ਦਾ ਇਹਦੇ 'ਚ ਐਡ ਕਰ ਰਹੀ ਹਾਂ। ਉਸ ਤੋਂ ਬਾਅਦ ਆਪਾਂ ਇਹਨੂੰ ਹਲਾਉਣਾ ਹੈ ਪੰਜ ਤੋਂ ਸੱਤ ਮਿੰਟ ਇਹ ਪੱਕ ਜੇ। ਤੁਸੀਂ ਦੇਖੋਗੇ ਕਿ ਦਲੀਏ ਦੇ ਵਿੱਚ ਜਿਹੜਾ ਦੁੱਧ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ।
ਔਰ ਇਹ ਗਾੜਾ ਬਣ ਚੁੱਕਿਆ। ਆਪਾਂ ਇਹਨੂੰ ਥੋੜਾ ਪਤਲਾ ਹੀ ਰੱਖਾਂਗੇ ਦਲੀਏ ਨੂੰ, ਜ਼ਿਆਦਾ ਗਾੜਾ ਨਹੀਂ ਬਣਾਉਣਾ ਹੈਗਾ। ਹਾਂਜੀ, ਦਲੀਆ ਬਣ ਕੇ ਹੋ ਚੁੱਕੀ ਹੈ ਰੈਡੀ। ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਆਪਣਾ ਦਲੀਆ ਬਣ ਕੇ ਤਿਆਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਮੰਮੀ ਕੋਲ ਲੈ ਕੇ ਜਾਂਦੇ ਹਾਂ ਵੀ ਕਿੱਦਾਂ ਦਾ ਬਣਿਆ, ਖਾ ਕੇ ਟੇਸਟ ਕਰਨਗੇ। ਖਾ ਕੇ ਟੇਸਟ ਕਰਕੇ ਆਪਾਂ ਨੂੰ ਦੱਸਣਗੇ ਵੀ ਇਹਦਾ ਸਵਾਦ ਕਿੱਦਾਂ ਦਾ। ਹਲੋ ਮੰਮੀ, ਖਾ ਕੇ ਦੱਸੋ ਕਿਵੇਂ ਦਾ ਬਣਿਆ ਦਲੀਆ।
ਬਹੁਤ ਟੇਸਟੀ ਬਣਿਆ ਬੇਟਾ, ਬਹੁਤ ਟੇਸਟੀ।
ਟੇਸਟੀ ਹੈ?
ਬਹੁਤ ਵਧੀਆ।
ਚਲੋ ਠੀਕ ਹੈ ਜੀ, ਇਹ ਹੈਗੀ ਸੀ ਆਪਣੀ ਅੱਜ ਦੀ ਰੈਸਪੀ ਦਲੀਏ ਦੀ। ਮਿਲਾਂਗੇ ਤੁਹਾਨੂੰ ਅਸੀਂ ਅਗਲੀ ਰੈਸਪੀ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਤੇ ਯਾਦ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।